ਹਾਂਜੀ, ਝਿੰਜਰ ਸਾਹਿਬ, ਅੱਜ ਜਿਹੜਾ ਵਰਕਿੰਗ ਕਮੇਟੀ ਨੇ ਫਿਲਹਾਲ ਇੱਕ ਤਰ੍ਹਾਂ ਦਾ ਪੋਸਟਪੋਨ ਕੀਤਾ ਹੈ, ਫੈਸਲਾ ਬਾਅਦ ਚ ਲਿਆ ਜਾਊਗਾ ਅਸਤੀਫੇ ਤੇ। Youth Akali Dal ਦਾ ਹੁਣ ਅਗਲਾ ਮੂਵ ਕੀ ਹੈ?
ਨਹੀਂ, ਅਸੀਂ ਤਾਂ ਬੇਨਤੀ ਕੀਤੀ ਸੀ ਕਿ ਰੱਦ ਕਰੋ। ਚਲੋ ਸੀਨੀਅਰ ਆਗੂਆਂ ਨੇ ਕਿਹਾ ਕਿ ਹਾਲੇ ਸਾਨੂੰ ਹੋਰ ਮੌਕਾ ਦਿਓ ਸੋਚਣ ਦਾ। ਨਾ ਉਹਨਾਂ ਨੇ ਰੱਦ ਕੀਤਾ, ਨਾ ਉਹਨਾਂ ਨੇ ਮਤਲਬ ਮਨਜ਼ੂਰ ਕੀਤਾ। ਤੇ ਅਸੀਂ ਵੀ ਕਿਹਾ ਕਿ ਜਦੋਂ ਤੱਕ ਤੁਸੀਂ ਪ੍ਰਧਾਨ ਸਾਹਿਬ ਦੇ ਅਸਤੀਫੇ ਤੇ ਕੋਈ ਫੈਸਲਾ ਨਹੀਂ ਲੈਂਦੇ, ਉਦੋਂ ਤੱਕ ਸਾਡੇ ਯੂਥ ਵਿੰਗ ਦੇ ਸਾਰੇ ਅਹੁਦੇਦਾਰਾਂ ਦਾ ਵੀ ਅਸਤੀਫਾ ਜਿਹੜਾ ਉਹਨਾਂ ਦੇ ਟੇਬਲ ਤੇ ਹੀ ਰਹੇਗਾ। ਜਦੋਂ ਤੱਕ ਉਹਨਾਂ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਅਸੀਂ ਵੀ ਅਸਤੀਫਾ ਦੇ ਕੇ ਰੱਖਾਂਗੇ, ਅਸੀਂ ਵੀ ਵਾਪਸ ਨਹੀਂ ਲੈਂਦੇ।
ਠੀਕ ਹੈ।
ਸੋ ਮੈਂ ਸਮਝਦਾ ਕਿ ਵਾਰ-ਵਾਰ ਅਸੀਂ ਬੇਨਤੀ ਕੀਤੀ ਸੀ ਇਕੱਲੇ ਇਕੱਲੇ ਵਰਕਿੰਗ ਕਮੇਟੀ ਦੇ ਮੈਂਬਰ ਨੂੰ ਕਿ ਅਸਤੀਫਾ ਰੱਦ ਕਰੋ। ਬਾਕੀ ਵੇਟ ਕਰਦੇ ਹੁਣ ਅਗਲਾ ਫੈਸਲਾ ਕੀ ਆਉਂਦਾ।
ਕਿੰਨੇ ਕੁ ਜਾਣੇ ਅੱਜ ਜਿਹੜਾ ਸੀਗਾ ਅਸਤੀਫਾ ਦੇਣ ਦਾ ਮਨ ਬਣਾ?
ਨਹੀਂ, ਟੋਟਲੀ ਸਾਡਾ ਤਾਂ 100 ਪਲੱਸ ਜਿਹੜਾ ਅਹੁਦੇਦਾਰ ਹੈ Youth Akali Dal ਦੇ ਸਾਰੇ ਮੇਨ ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਜਿਹੜੀ ਮੇਨ ਹਾਰਡ ਟੀਮ ਹੈ, ਉਹ ਸਾਰੇ ਨੇ ਅਸਤੀਫਾ ਦਿੱਤਾ।
ਕੋਈ ਪਾਰਟੀ ਦੀ ਐਕਟੀਵਿਟੀਜ਼ ਦੇ ਵਿੱਚ ਫਿਰ ਤੁਸੀਂ ਫਿਲਹਾਲ ਕੋਈ?
ਤੇ ਪਾਰਟੀ ਲਈ ਤਾਂ ਕੰਮ ਕਰਦੇ ਹੀ ਰਹਿਣਾ। ਪਾਰਟੀ ਲਈ ਤਾਂ ਕੋਈ ਇਹ ਥੋੜ੍ਹਾ ਕੋਈ ਅਹੁਦਿਆਂ ਕਰਕੇ ਪਾਰਟੀ ਲਈ ਕੰਮ ਕਰਦੇ ਆ। ਪਾਰਟੀ ਲਈ ਤਾਂ ਇੱਕ ਜਜ਼ਬਾਤੀ ਤੌਰ ਤੇ, ਇੱਕ ਸੋਚ ਦੇ ਤੌਰ ਤੇ ਕੰਮ ਕਰਦੇ ਆ। ਪਾਰਟੀ ਲਈ ਤਾਂ ਅਕਾਲੀ ਤਾਂ ਹੈਗੇ ਆ ਤੇ ਰਹਾਂਗੇ।
ਕੀ ਲੱਗਦਾ ਕਿਉਂ ਤੁਹਾਡੇ ਪ੍ਰਧਾਨ ਸਾਹਿਬ ਨੇ ਜਿਹੜਾ ਇਹ ਐਡਾ ਵੱਡਾ ਉਹਨਾਂ ਨੇ ਐਲਾਨ ਕਰਤਾ ਕਿ ਮੈਂ ਨਹੀਂ ਪ੍ਰਧਾਨ ਰਹਿਣਾ, ਉਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਭਾਵੁਕ ਹੋ ਕੇ। ਬਾਕੀ ਹਲੇ ਉਹਨਾਂ ਨੂੰ ਮਿਲਾਂਗੇ, ਮਿਲ ਕੇ ਗੱਲ ਕਰਾਂਗੇ ਸਾਰੀ ਗੱਲ, ਕੀ ਮਸਲਾ ਦਾ।
ਠੀਕ ਹੈ।